ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਮੈਂ ਖੰਨਾ ਸ਼ਹਿਰ ਦੇ ਨਜ਼ਦੀਕ ਚਾਰ ਕਿਲੋਮੀਟਰ ਦੂਰ ਪਿੰਡ ਹਰਿਉ ਕਲਾਂ ਵਿੱਚ ਬੈਠਾ ਤੇ ਸਾਡੇ ਆਲੇ ਦੁਆਲੇ ਪਿੰਡ ਹੈ ਗੋ, ਮਲਕਪੁਰ, ਜਲਨਪੁਰ ਔਰ ਨਵਾਂ ਪਿੰਡ ਲਲਹੇੜੀ, ਇਹ ਆਲੇ ਦੁਆਲੇ ਦੇ ਪਿੰਡ ਨੇ। ਔਰ ਇਹਨਾਂ ਪਿੰਡਾਂ ਦੇ ਵਿੱਚ ਇਸ ਵਕਤ ਜੋ ਝੋਨੇ ਦੀ ਕਟਾਈ ਹੈ, ਉਹ ਬੜੀ ਜੋਰਾਂ ਸ਼ੋਰਾਂ ਚੱਲ ਨਾਲ ਚੱਲ ਰਹੀ ਹੈ। ਪਰ ਪਛੇਤਾ ਝੋਨਾ ਜੋ ਤੁਸੀਂ ਮੇਰੇ ਸਾਹਮਣੇ ਵੇਖ ਰਹੇ ਹੋ, ਇਹ ਹਲੇ ਕੁਛ ਦਿਨ ਲਏਗਾ, ਪੰਦਰਾਂ ਵੀਹ ਦਿਨ ਲਏਗਾ। ਮੈਂ ਇਹਨਾਂ ਦੇ ਮਾਲਕ ਨਾਲ ਗੱਲ ਕੀਤੀ ਕਿ ਇਹ ਝੋਨਾ ਕਿੰਨੇ ਦਿਨ ਤੱਕ ਵੱਢਿਆ ਜਾਏਗਾ। ਉਹ ਕਹਿੰਦੇ ਘੱਟੋ ਘੱਟ ਦਸ ਕੁ ਦਿਨ, ਪੰਦਰਾਂ ਦਿਨ ਲੱਗ ਜਾਣਗੇ ਇਹਨੂੰ। ਔਰ ਮੈਂ ਉਹਨਾਂ ਨੂੰ ਇਹ ਵੀ ਪੁੱਛਿਆ ਵੀ ਇਹਦਾ ਝਾੜ ਕਿੰਨਾ ਕੁ ਨਿਕਲੇਗਾ। ਉਹ ਕਹਿੰਦੇ ਐਤਕੀ ਝਾੜ ਘੱਟ ਨਿਕਲੇਗਾ। ਮੈਂ ਕਿਹਾ ਕਾਰਨ ਕੀ ਹੈ? ਉਹ ਕਹਿੰਦੇ ਕਾਰਨ ਇਹ ਹੈ ਵੀ ਇਹਦਾ ਪਰਾਗਕਣ ਆ ਨਾ ਜਿਹੜਾ, ਉਹ ਮੀਂਹਾਂ ਦੇ ਕਾਰਨ ਝੜ ਗਿਆ। ਇਸ ਕਰਕੇ ਐਤਕੀ ਪੂਰੇ ਹੌਲੀ ਸੋਲੀ ਪੰਜਾਬ ਦੇ ਵਿੱਚ ਝੋਨੇ ਦਾ ਜਿਹੜਾ ਝਾੜ ਹੈ, ਉਹ ਆਮ ਨਾਲੋਂ ਘੱਟ ਰਹਿ ਰਿਹਾ। ਤੇ ਇਹ ਇੱਕ ਕਿਸਾਨਾਂ ਲਈ ਵੱਡੀ ਸੈਟਬੈਕ ਹੈ। ਪੰਜ ਸੱਤ ਅੱਠ ਜ਼ਿਲ੍ਹੇ ਨੇ ਜਿਹੜੇ, ਉਹ ਤਾਂ ਬਿਲਕੁਲ ਤਬਾਹ ਹੋ ਗਏ ਨੇ। ਸਰਕਾਰ ਨੂੰ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਨੰਬਰ ਇੱਕ ਗੱਲ ਤਾਂ ਇਹ ਹੈ। ਦੂਸਰੀ ਗੱਲ ਇਹ ਹੈ, ਚਾਰ ਮਹੀਨੇ ਪੂਰੀ ਬਰਸਾਤ ਰਹੀ ਹੈ ਤੇ ਅੱਜ ਵੀਹ ਸਤੰਬਰ ਹੈ ਤੇ ਦੋ ਹਜ਼ਾਰ ਪੱਚੀ, ਤੇ ਵੀਹ ਸਤੰਬਰ ਨੂੰ ਲਗਭਗ ਲਗਭਗ ਬਰਸਾਤ ਹੁਣ ਪਿੱਛੇ ਵਾਪਸ ਮੁੜ ਰਹੀ ਹੈ ਸਮੁੰਦਰ ਵੱਲ, ਤੇ ਉਮੀਦ ਹੈ ਹੁਣ ਬਰਸਾਤ ਨਹੀਂ ਆਏਗੀ। ਪਰ ਇਹ ਬਰਸਾਤ ਚਾਰ ਮਹੀਨਿਆਂ ਦੇ ਵਿੱਚ ਵਿੱਚ ਜੋ ਵੀ ਇਹਨੇ ਨੁਕਸਾਨ ਕੀਤਾ ਉਹ ਬਹੁਤ ਵੱਡੀ ਪੱਧਰ ਤੇ ਪੰਜਾਬ ਦਾ ਅਰਬਾਂ ਰੁਪਏ ਦਾ ਨੁਕਸਾਨ ਹੋਇਆ। ਬੱਚਿਆਂ ਨੂੰ, ਬਜ਼ੁਰਗਾਂ ਨੂੰ ਤੇ ਆਮ ਮਰੀਜ਼ਾਂ ਨੂੰ ਇਨਫੈਕਸ਼ਨ ਬਹੁਤ ਹੋਈ ਹੈ ਤੇ ਡੰਗਰਾਂ ਨੂੰ ਤਾਂ ਬਹੁਤ ਜ਼ਿਆਦਾ ਇਨਫੈਕਸ਼ਨ ਹੋਈ ਹੈ, ਬਹੁਤ ਜ਼ਿਆਦਾ ਨੁਕਸਾਨ ਹੋਏ ਨੇ, ਡੰਗਰ ਨੁਕਸਾਨੇ ਵੀ ਗਏ ਨੇ ਤੇ ਮੇਰੀ ਵੀ ਇੱਕ ਗਾਂ ਨੁਕਸਾਨੀ ਗਈ ਹੈ। ਤੇ ਮੇਰੇ ਕਹਿਣ ਦਾ ਭਾਵ ਇਹ ਹੈਗਾ ਵੀ ਇਹ ਇਨਫੈਕਸ਼ਨ ਇਸ ਕਰਕੇ ਹੋਈ ਹੈ ਕਿ ਮੌਸਮ ਸਿੱਲ ਹੈ। ਜਦੋਂ ਮੌਸਮ ਦੇ ਵਿੱਚ ਟੈਂਪਰੇਚਰ ਪੰਦਰਾਂ ਤੋਂ ਲੈ ਕੇ ਪੱਚੀ ਡਿਗਰੀ ਤੱਕ ਰਵੇ ਤੇ ਉਦੋਂ ਬੈਕਟੀਰੀਆ ਸਭ ਤੋਂ ਵੱਧ ਪਲਦੇ ਨੇ, ਤੇ ਇਸ ਵੇਲੇ ਵੀ ਮੌਸਮ ਇਸ ਤਰ੍ਹਾਂ ਹੀ ਚੱਲ ਰਿਹਾ ਤੇ ਇਸ 'ਚ ਵੀ ਬੈਕਟੀਰੀਆ ਬਹੁਤ ਜ਼ਿਆਦਾ ਪਲਦੇ ਨੇ। ਬੈਕਟੀਰੀਆ ਉਦੋਂ ਨਹੀਂ ਪਲਦੇ ਜਦ ਬਹੁਤ ਜ਼ਿਆਦਾ ਠੰਡ ਹੋਵੇ ਜਾਂ ਬਹੁਤ ਜ਼ਿਆਦਾ ਗਰਮੀ ਹੋਵੇ, ਪਰ ਇਹਨਾਂ ਜਿਹੜੇ ਬੈਕਟੀਰੀਆ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਇਸ ਕਰਕੇ ਬੜੇ ਚੌਕਸ ਰਹਿਣ ਦੀ ਲੋੜ ਹੈ। ਅੱਛਾ, ਚੌਕਸ ਅਸੀਂ ਰਹੀਏ ਕਿਵੇਂ ਜਾਏ? ਦੋ ਤਿੰਨ ਗੱਲਾਂ ਨੇ। ਪਹਿਲੀ ਤਾਂ ਗੱਲ ਆ ਸਾਫ਼ ਸਫਾਈ ਬਹੁਤ ਜ਼ਿਆਦਾ ਧਿਆਨ 'ਚ ਰੱਖੋ। ਦੂਸਰੀ ਗੱਲ ਹੈ ਜਿਹੜਾ ਖਾਣ ਪੀਣ ਹੈ ਤੁਹਾਡਾ, ਉਹ ਬੜਾ ਬੈਲੈਂਸ ਚਾਹੀਦਾ। ਤੇ ਤੁਸੀਂ ਖਾਣੇ ਦੇ ਨਾਲ ਅਜਵਾਇਣ ਲੈ ਸਕਦੇ ਹੋ, ਛੋਟੀ ਇਲਾਇਚੀ ਲੈ ਸਕਦੇ ਹੋ, ਕਾਲੀ ਮਿਰਚ ਲੈ ਸਕਦੇ ਹੋ। ਤੇ ਇਹਨਾਂ ਦਿਨਾਂ 'ਚ ਦਹੀਂ ਨਹੀਂ ਖਾਣਾ ਚਾਹੀਦਾ, ਖਾਸ ਕਰਕੇ ਹੁਣ ਤਾਂ ਘੱਟੋ ਘੱਟ ਸਾਉਣ ਭਾਦੋਂ ਦੇ ਵਿੱਚ ਨਹੀਂ ਦਹੀਂ ਖਾਣਾ ਚਾਹੀਦਾ। ਹੁਣ ਵੀ ਘੱਟ ਤੋਂ ਘੱਟ ਦਹੀਂ ਖਾਣਾ ਚਾਹੀਦਾ ਤਾਂ ਕਿ ਇਨਫੈਕਸ਼ਨ ਨਾ ਹੋਵੇ। ਹੁਣ ਤੋਂ ਪੰਦਰਾਂ ਵੀਹ ਦਿਨ ਮਹੀਨੇ ਬਾਅਦ ਜੋ ਮਰਜ਼ੀ ਖਾਈ ਜਾਓ, ਪਰ ਸਾਨੂੰ ਆਪਣੀ ਸਿਹਤ ਦਾ ਬਹੁਤ ਧਿਆਨ ਰੱਖਣਾ ਚਾਹੀਦਾ, ਸਾਨੂੰ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ, ਬਜ਼ੁਰਗਾਂ ਦਾ ਧਿਆਨ ਰੱਖਣਾ ਚਾਹੀਦਾ ਅਤੇ ਸਾਨੂੰ ਆਪਣੇ ਪਸ਼ੂ ਮਾਲ ਆ ਜੋ ਉਹਦਾ ਵੀ ਧਿਆਨ ਰੱਖਣਾ ਚਾਹੀਦਾ। ਸਿਹਤ ਨਾਲ ਸੰਬੰਧਿਤ ਇਹ ਗੱਲਾਂ ਨੇ। ਅਤੇ ਹੁਣ ਸਰਕਾਰ ਦਾ ਕੀ ਫਰਜ਼ ਬਣਦਾ ਅਤੇ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਨੇ ਇਹਨਾਂ ਦਾ ਕੀ ਫਰਜ਼ ਬਣਦਾ ਹੈ, ਜੋ ਜਾਂ ਪਿੰਡਾਂ ਦੇ ਪੰਚ ਸਰਪੰਚ ਨੇ ਇਹਨਾਂ ਦਾ ਕੀ ਫਰਜ਼ ਬਣਦਾ? ਹੁਣ ਇਸ ਵਕਤ ਸਰਕਾਰ ਦਾ ਤਾਂ ਫਰਜ਼ ਇਹ ਬਣਦਾ ਕਿ ਕੇਂਦਰੀ ਮੰਤਰੀਆਂ ਨੇ ਕਿਹਾ ਕਿ ਪੰਜਾਬ ਨੂੰ ਅਸੀਂ ਜੋ ਵੀ ਰਾਹਤ ਫੰਡ ਦੇਣ ਦੀ ਗੱਲ ਕੀਤੀ ਸੀ, ਨਰਿੰਦਰ ਮੋਦੀ ਸੋਲਾਂ ਸੌ ਕਰੋੜ ਦੇ ਗਿਆ ਅਤੇ ਉਸ ਤੋਂ ਬਿਨਾਂ ਵੀ ਹੋਰ ਸਾਢੇ ਛੇ ਸੌ ਕਰੋੜ ਰੁਪਇਆ ਸੁਣਿਆ ਗਿਆ ਵੀ ਆਇਆ, ਅਤੇ ਇਹ ਕਿਸੇ ਵੀ ਲੇਖੇ ਨਹੀਂ ਲੱਗਿਆ ਹਾਲ ਦੀ ਘੜੀ। ਭਗਵੰਤ ਮਾਨ ਨੇ ਵਾਅਦਾ ਕੀਤਾ ਹੈ ਕਿ ਪੰਤਾਲੀ ਦਿਨ ਦੇ ਵਿੱਚ ਵਿੱਚ ਅਸੀਂ ਚੈੱਕ ਵੰਡ ਦਿਆਂਗੇ। ਮਿੱਤਰੋ, ਅਸਲ 'ਚ ਤਾਂ ਭਗਵੰਤ ਮਾਨ ਨੂੰ ਇਹ ਕਹਿਣਾ ਚਾਹੀਦਾ ਸੀਗਾ ਵੀ ਅਸੀਂ ਕਿਸਾਨਾਂ ਦੇ ਡਾਇਰੈਕਟ ਖਾਤਿਆਂ ਦੇ ਵਿੱਚ ਆਨਲਾਈਨ ਪਾ ਦਿਆਂਗੇ। ਹੁਣ ਚੈੱਕਾਂ ਦਾ ਯੁੱਗ ਗਿਆ, ਚੈੱਕਾਂ ਦਾ ਜ਼ਮਾਨਾ ਗਿਆ। ਉਹ ਤਾਂ ਅੱਜ ਤੋਂ ਵੀਹ ਸਾਲ, ਤੀਹ ਸਾਲ, ਪੰਜਾਹ ਸਾਲ ਪਹਿਲਾਂ ਦੀਆਂ ਗੱਲਾਂ ਸੀ। ਇਹ ਚੈੱਕ ਦੇ ਤਾ, ਚੈੱਕ ਲੈ ਕੇ ਫਿਰੀ ਜਾਂਦੇ ਨੇ, ਇਹ ਚੈੱਕ ਠੀਕ ਆ ਜੀ, ਇਹ ਚੈੱਕ ਗਲਤ ਆ ਜੀ, ਇਹਦੀ ਘੱਟ ਪੈਸੇ ਭਰਤੇ, ਵੱਧ ਪੈਸੇ ਭਰਤੇ। ਇਹ ਸਿੱਧਾ ਕਿਸਾਨਾਂ ਦੇ ਹੁਣ ਖਾਤਿਆਂ 'ਚ ਆਉਣਾ ਚਾਹੀਦਾ ਅਤੇ ਪੰਜਾਬ ਸਰਕਾਰ ਨੂੰ ਇਸ ਬਾਰੇ ਸੋਚਣਾ ਚਾਹੀਦਾ। ਅਤੇ ਦੂਸਰੀ ਗੱਲ ਇਹ ਹੈਗੀ ਹੈ ਵੀ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਨੇ ਬਹੁਤ ਸ਼ਾਨਦਾਰ ਕੰਮ ਕਰ ਰਹੀਆਂ ਨੇ। ਖਾਲਸਾ ਏਡ ਬਹੁਤ ਕੰਮ ਅੱਛਾ ਕੰਮ ਕਰ ਰਹੀ ਹੈ, ਹੰਸਾਲੀ ਵਾਲੇ ਬਹੁਤ ਅੱਛਾ ਕੰਮ ਕਰ ਰਹੇ ਨੇ ਅਤੇ ਬਹੁਤ ਸਾਰੀਆਂ ਜਿਹੜੀਆਂ ਡੇਰੇ ਨੇ ਉਹ ਵੀ ਬਹੁਤ ਅੱਛਾ ਕੰਮ ਕਰ ਰਹੀਆਂ, ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਵੀ ਬੜਾ ਅੱਛਾ ਕੰਮ ਕਰ ਰਹੀਆਂ ਨੇ। ਅਤੇ ਜਿਹਦਾ ਜਿਹਦਾ ਵੀ ਤਿਲ ਫੁੱਲ, ਪੰਚ ਸਰਪੰਚ ਵੀ ਬਹੁਤ ਅੱਛਾ ਕੰਮ ਕਰ ਰਹੇ ਨੇ, ਜਿਹਦਾ ਵੀ ਤਿਲ ਫੁੱਲ ਉੱਥੇ ਜਾ ਰਿਹਾ ਉਹ ਬਹੁਤ ਬੜੀ ਗੱਲ ਹੈ, ਬਹੁਤ ਬੜੀ ਸੇਵਾ ਵਾਲੀ ਗੱਲ ਹੈ। ਕਿਉਂਕਿ ਉੱਨੀ ਸੌ ਅਠਾਸੀ ਤੋਂ ਬਾਅਦ ਇਹ ਜਿਹੜੇ ਦੁਖਾਂਤ ਆਇਆ ਪੰਜਾਬ 'ਤੇ, ਸਭ ਤੋਂ ਵੱਡਾ ਦੁਖਾਂਤ ਆਇਆ, ਤੇ ਭਾਵੇਂ ਲਹਿੰਦਾ ਪੰਜਾਬ ਹੋਵੇ ਅਤੇ ਭਾਵੇਂ ਚੜ੍ਹਦਾ ਪੰਜਾਬ ਹੋਵੇ। ਅਤੇ ਇਸ ਕਰਕੇ ਦੋਸਤੋ, ਹੁਣ ਇਸ ਦੀ ਭਰਪਾਈ ਕਰਨ ਦੇ ਲਈ ਘੱਟੋ ਘੱਟ ਸਾਨੂੰ ਤਿੰਨ ਤੋਂ ਪੰਜ ਸਾਲ ਲੱਗ ਜਾਣਗੇ, ਤਾਂ ਕਿਤੇ ਜਾ ਕੇ ਕੰਟਰੋਲ ਆਏਗਾ। ਉਹ ਵੀ ਤਾਂ ਜੇ ਅਗਲੀ ਵਾਰੀ ਹੜ੍ਹ ਨਾ ਆਏ, ਅਗਲੀ ਵਾਰੀ ਕੋਈ ਕੁਦਰਤੀ ਮਾਰ ਨਾ ਪਈ, ਅਗਲੀ ਵਾਰੀ ਕੋਈ ਐਡਾ ਵੱਡਾ ਨੁਕਸਾਨ ਨਾ ਹੋਇਆ ਜਾਂ ਲੜਾਈ ਨਾ ਲੱਗੀ, ਤਾਂ ਤਾਂ ਬਚ ਰਹਿਣਗੇ। ਅਦਰਵਾਈਜ਼ ਪੰਜਾਬੀਆਂ ਦੀ ਤਾਂ ਗੱਲ ਇਹ ਹੈ ਕਿ।